ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਾਰਤ ਵਾਸੀਆਂ ਨੂੰ, ਜਿੱਥੇ ਸਾਡੇ ਲੋਕ ਵਸਦੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਹਰ ਰੋਜ਼ ਕੋਈ ਨਾ ਕੋਈ ਆਪਣੇ ਲੋਕਾਂ ਦੇ ਲਈ ਜਿਹੜੇ ਮੁੱਦੇ ਹੁੰਦੇ ਆ, ਉਹਨਾਂ ਮੁੱਦਿਆਂ ਤੇ ਗੱਲ ਕਰਦੇ ਆ। ਚਾਹੇ ਕੋਈ ਹੜ੍ਹਾਂ ਦੀ ਸਥਿਤੀ ਹੋਵੇ, ਚਾਹੇ ਕੋਈ ਹੋਰ ਦੁੱਖ ਸੁੱਖ ਦਾ ਪ੍ਰੋਗਰਾਮ ਹੋਵੇ, ਅਸੀਂ ਨਾਲ ਆਪਦੇ ਲੋਕਾਂ ਦੇ ਨਾਲ ਹਮੇਸ਼ਾ ਖੜ੍ਹਦੇ ਹਾਂ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੀ ਅਸੀਂ ਇੱਕ ਰੈਲੀ ਕਰ ਰਹੇ ਹਾਂ, ਵਿਸ਼ਾਲ ਏਕਤਾ ਰੈਲੀ, ਉਹਦੇ ਸਾਰੀਆਂ ਸਾਡੀਆਂ ਜਿੰਨੀਆਂ ਸਮੁੱਚੀਆਂ ਰਾਏ ਸਿੱਖ ਦੀਆਂ ਜਿੰਨੀਆਂ ਸੰਸਥਾਵਾਂ ਨੇ, ਜੇ ਸਾਰੇ ਜੋ ਆਗੂ ਸਾਹਿਬਾਨ ਨੇ, ਉਹ ਵੀ ਪਹੁੰਚ ਰਹੇ ਨੇ। ਪਰ ਇਸ ਰੈਲੀ ਦਾ ਇੱਕ ਉਦੇਸ਼ ਹੈ, ਇਸ ਰੈਲੀ ਦਾ ਇੱਕ ਬੜਾ ਵੱਡਾ ਜਿਹੜਾ ਮੈਸੇਜ ਆ, ਜੋ ਸਾਡੇ ਲੋਕਾਂ ਦੇ ਨਾਲ, ਜੋ ਸਾਡੇ ਹੱਕ ਮਿਲਣੇ ਚਾਹੀਦੇ ਸੀ, ਹੱਕਾਂ ਤੋਂ ਜਿਹੜੇ ਸਾਡੇ ਵੀਰ ਪਛੜ ਗਏ, ਸਾਡੇ ਜਿਹੜੇ ਲੋਕ ਪਛੜ ਗਏ ਆ, ਅਸੀਂ ਉਹ ਹੱਕਾਂ ਦੇ ਲਈ ਜਿਹੜੀ ਆਵਾਜ਼ ਚੁੱਕ ਰਹੇ ਹਾਂ। 18 ਦਸੰਬਰ 2023 ਨੂੰ ਦਿਨ ਸੋਮਵਾਰ ਲੱਖੋ ਕੇ ਬਹਿਰਾਮ ਦਾਣਾ ਮੰਡੀ ਇੱਕ ਬੜਾ ਵਿਸ਼ਾਲ ਏਕਤਾ ਸਭਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਮੈਨੂੰ ਪ੍ਰੇਰਿਤ ਮਿਲੀ ਆ, ਸਰਦਾਰ ਗੁਰਦੀਪ ਸਿੰਘ ਬੜਵਾਲ, ਉਪ ਰਾਜਪੂਤ ਜੋ ਜਰਮਨ ਐਮਬੈਸੀ ਤੇ ਰਹੇ ਨੇ ਔਰ ਸਾਡੀ ਸਮਾਜ ਦੇ ਇੱਕ ਇਕਲੌਤੇ ਹੀਰੇ IFS ਅਫਸਰ, ਜੋ ਸਾਡੀ ਇੱਕ ਸਮਾਜ ਦੇ ਵਿੱਚ ਸਭ ਤੋਂ ਉੱਚ ਅਧਿਕਾਰੀ ਰਹੇ ਨੇ, ਔਰ ਉਹਨਾਂ ਦੀ ਪ੍ਰੇਰਨਾ ਸਦਕਾ ਉਹ ਵੀ ਸਾਡੇ ਕੋਲ ਪਹੁੰਚ ਰਹੇ ਨੇ। ਔਰ ਜਿਹੜੀ ਸਾਡੀ ਆਵਾਜ਼ ਆ, ਜਿਹੜੇ ਸਾਡੇ ਲੋਕਾਂ ਦੇ ਲਈ ਅਸੀਂ ਕੰਮ ਕਰਨੇ ਆ, ਮੁੱਦੇ ਸਾਡੇ 2007 ਦੀਆਂ ਜਿਹੜੀਆਂ ਜ਼ਮੀਨਾਂ ਖੋਹੀਆਂ ਗਈਆਂ, ਇੱਕ ਸਾਈਡ ਸਾਨੂੰ SC ਦਾ ਦਰਜਾ ਦਿੱਤਾ ਗਿਆ, ਦੂਜੇ ਸਾਈਡ ਤੇ ਸਾਡੇ ਤੋਂ ਜ਼ਮੀਨਾਂ ਖੋਹੀਆਂ ਗਈਆਂ। ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਨੀ ਬੜੀ ਜ਼ਰੂਰੀ ਆ। ਤਦੀ ਮੈਂ ਸਾਰੇ ਆਪਣੇ ਜਿੰਨੇ ਮੇਰੇ ਕਬੀਲੇ ਦੇ ਮੇਰੇ ਭੈਣ ਭਾਈ ਆ, ਜੇ ਸਭ ਮੇਰੇ ਸਮਾਜ ਦੇ ਲੋਕ ਜਿੱਥੇ ਪੂਰੇ ਪੰਜਾਬ ਦੇ ਵਿੱਚ ਬੈਠੇ ਆ, ਪੂਰੇ ਭਾਰਤ ਦੇ ਵਿੱਚ ਬੈਠੇ ਆ, ਮੈਂ ਸਾਰਿਆਂ ਨੂੰ ਇਨਵੀਟੇਸ਼ਨ ਤੁਹਾਡੇ ਚੈਨਲ ਦੇ ਰਾਹੀਂ ਵੀ ਦੇਣਾ ਚਾਹੁੰਦਾ, ਤੁਸੀਂ 18 ਤਰੀਕ ਨੂੰ ਜ਼ਰੂਰ ਪਹੁੰਚੋ। ਇੱਕ ਵੱਡਾ ਵਿਸ਼ਾਲ ਇਤਿਹਾਸਿਕ ਜਿਹੜੀ ਅਸੀਂ ਸਭਾ ਕਰ ਰਹੇ ਹਾਂ, ਕਿਉਂਕਿ ਜਿਹੜੀ ਸਰਕਾਰਾਂ ਨੂੰ ਦੱਸਣਾ ਬੜਾ ਜ਼ਰੂਰੀ ਆ, ਕਿਉਂਕਿ ਸਾਡੇ ਜਿਹੜੇ ਹੱਕ ਨੇ ਉਹ ਕਦੇ ਖੋਹੇ ਨਾ ਜਾਣ। ਸਾਡੇ ਗੁਰੂ ਮਹਾਰਾਜ ਦਾ ਫਰਮਾਨ ਹੈ, ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ। ਮੈਂ ਇਹਨਾਂ ਦੇ ਉਦੇਸ਼ ਤੇ ਚੱਲਦੇ ਹੋਏ, ਮੈਂ ਇੱਕ ਬਰਾਦਰੀ ਦੇ ਨਾਤੇ ਹੁੰਦੇ, ਮੈਂ ਇੱਕ ਰਾਏ ਸਿੱਖ ਫਾਊਂਡੇਸ਼ਨ ਦਾ ਨੈਸ਼ਨਲ ਡਾਇਰੈਕਟਰ ਹੁੰਦੇ ਹੁੰਦੇ, ਮੈਂ ਇਹ ਚੀਜ਼ ਨੂੰ ਜਿਹੜਾ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦਾ ਔਰ ਲੋਕਾਂ ਦੇ ਜਿਹੜੇ ਮੁੱਦੇ ਉਹਨੂੰ ਹੱਲ ਕਰਨਾ ਚਾਹੁੰਦਾ। ਸਤਿ ਸ਼੍ਰੀ ਅਕਾਲ।